ਸਰ, ਅੱਜ ਦੀ ਪ੍ਰੈਸ ਕਾਨਫਰੰਸ ਦੇ
ਅਹ ਸਾਡੇ ਮਾਨਯੋਗ ਡੀਆਈਜੀ ਬਾਰਡਰ ਰੇਂਜ ਸ਼੍ਰੀ ਸੰਦੀਪ ਗੋਇਲ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਤੇ ਸਾਡੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਆਈਪੀਐਸ, ਉਹਨਾਂ ਦੀ ਫਰਮ ਲੀਡਰਸ਼ਿਪ ਦੇ ਤਹਿਤ ਸਾਡੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੂੰ, ਸਬ ਡਿਵੀਜ਼ਨ ਨੂੰ ਬਹੁਤ ਹੀ ਵਧੀਆ ਕਾਮਯਾਬੀ ਮਿਲੀ ਹੈ। ਸਾਡੀ ਟੀਮ ਦੇ ਇੰਚਾਰਜ ਸੀਆਈਏ ਇੰਸਪੈਕਟਰ ਜਿਹੜੇ ਹੈਗੇ ਆ ਸੁਖਰਾਜ ਜੀ ਔਰ ਐਸਐਚਓ ਘੁਮਾਣ ਹਰਜਿੰਦਰ ਸਿੰਘ, ਐਸਐਚਓ ਸ਼੍ਰੀ ਹਰਗੋਬਿੰਦਪੁਰ ਗਗਨਦੀਪ ਸਿੰਘ ਔਰ ਚੌਂਕੀ ਇੰਚਾਰਜ ਹਰਚੋਵਾਲ ਸਾਡੇ ਸਰਵਣ ਸਿੰਘ, ਇਹਨਾਂ ਦੀਆਂ ਇਹਨਾਂ ਦੀ ਕੋਲੈਬੋਰੇਸ਼ਨ ਤੇ ਅਸੀਂ ਅੱਜ ਤੁਹਾਨੂੰ ਤਿੰਨ ਚੀਜ਼ਾਂ ਸਾਨੂੰ ਰਿਕਵਰ ਹੋਈਆਂ ਜਿਹੜੀ ਜਿਹਦੇ ਬਾਰੇ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਕੀਤੀ ਹੈ, ਤੁਹਾਨੂੰ ਉਹਦੀ ਜਾਣਕਾਰੀ ਦਿੰਦੇ ਹਾਂ। ਇੱਕ ਸਾਡੇ ਦੋ ਹਜ਼ਾਰ ਚੌਵੀ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਇੱਕ ਮਰਡਰ ਮਰਡਰ ਦਾ ਕੇਸ, ਮਤਲਬ ਕਿਡਨੈਪਿੰਗ ਫਾਰ ਮਰਡਰ, ਇਹ ਕੇਸ ਰਜਿਸਟਰਡ ਦੋ ਹਜ਼ਾਰ ਚੌਵੀ ਚ ਹੋਇਆ ਸੀਗਾ। ਔਰ ਹੋਇਆ ਇਹ ਸੀਗਾ ਕਿ ਇੱਕ ਯਾਦਵਿੰਦਰ ਸਿੰਘ ਯਾਦੀ ਹੈ, ਜਿਹਨੇ ਆਪਣਾ ਭਰਾ ਉਹਦਾ ਰਣਜੀਤ ਸਿੰਘ ਸੀਗਾ, ਤੇ ਇਹ ਸ਼ੱਕ ਉਸ ਟਾਈਮ ਤੇ ਸਤਪਾਲ ਉੱਥੇ ਦਾ ਸਰਪੰਚ ਹੈਗਾ ਸੀ, ਉਹਨੇ ਕੇਸ ਰਜਿਸਟਰ ਕਰਾਇਆ ਸੀ ਕਿ ਇਹਨੇ ਆਪਣੇ ਬ੍ਰਦਰ ਦਾ ਕਤਲ ਕਰਕੇ ਤੇ ਉਹਨੂੰ ਕਿਧਰੇ ਅਹ, ਮਤਲਬ ਡਿਸਪੋਜ਼ ਆਫ ਉਹਦੀ ਬਾਡੀ ਨੂੰ ਕਰ ਦਿੱਤਾ ਹੈ। ਤੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਰਹੀ ਸੀਗੀ। ਦੋ ਹਜ਼ਾਰ ਚੌਵੀ ਦਾ ਕੇਸ ਹੈਗਾ ਸੀਗਾ। ਫਿਰ ਅਸੀਂ ਇਹ ਯਾਦਵਿੰਦਰ ਯਾਦੀ ਨੂੰ ਇਹਨੂੰ ਅਰੈਸਟ ਕਰ ਲਿਆ ਔਰ ਇਹਨੂੰ ਕੱਲ ਅਸੀਂ ਅਰੈਸਟ ਕੀਤਾ ਔਰ ਇਹ ਵੀ ਮੰਨ ਗਿਆ ਕਿ ਮੈਂ ਇਸ ਤਰੀਕੇ ਨਾਲ ਆਪਣੇ ਬ੍ਰਦਰ ਨੂੰ ਮਾਰ ਦਿੱਤਾ ਸੀਗਾ ਤੇ ਮਾਰ ਕੇ ਤੇ ਉਹਨੇ ਇਹਦੀ ਬਾਡੀ ਨੂੰ ਦਰਿਆ ਦੇ ਵਿੱਚ ਡਿਸਪੋਜ਼ ਆਫ ਕਰ ਦਿੱਤਾ ਸੀਗਾ।
ਕੀ ਕਾਰਨ ਸੀ?
ਤੇ ਰੀਜ਼ਨ ਇਹਦੇ ਪਿੱਛੇ ਉਹਦੀ, ਕਿਉਂਕਿ ਇਹ ਤਿੰਨ ਭਰਾ ਹੈਗੇ, ਇੱਕ ਦਿਲਬਾਗ ਸੀਗਾ, ਇੱਕ ਯਾਦਵਿੰਦਰ ਸੀਗਾ ਤੇ ਇੱਕ ਰਣਜੀਤ ਸਿੰਘ ਹੈਗਾ ਸੀਗਾ। ਤੇ ਜਿਹੜਾ ਮਰਡਰਰ ਹੈ ਇਹ ਸਭ ਤੋਂ ਵੱਡਾ ਸੀ ਤੇ ਜਿਹੜਾ ਰਣਜੀਤ ਸਿੰਘ ਹੈਗਾ ਸੀਗਾ ਉਹ ਨਸ਼ੇ ਨੁਸ਼ੇ ਕਰਦਾ ਸੀਗਾ ਤੇ ਉਸ ਤੋਂ ਛੋਟਾ ਜਿਹੜਾ ਦਿਲਬਾਗ ਸਿੰਘ ਜਿਹੜਾ ਹੈਗਾ ਨਾ, ਉਹ ਹੈਂਡੀਕੈਪਡ ਹੈ। ਤੇ ਸੋ ਦੋਨੋਂ ਮੈਰਿਡ ਨਹੀਂ ਸੀ, ਇੱਕ ਇਕੱਲਾ ਯਾਦਵਿੰਦਰ ਮੈਰਿਡ ਸੀ। ਤੇ ਇਹਨੂੰ ਆਪਣੇ ਉਹ ਲਾਲਚ ਪੈ ਗਿਆ ਕਿ ਸਾਰੀ ਜ਼ਮੀਨ ਜਾਇਦਾਦ ਮੇਰੀ ਹੋ ਜਾਊਗੀ, ਇਹਨਾਂ ਦਾ ਤਾਂ ਅੱਗੇ ਪਿੱਛੇ ਕੋਈ ਹੈ ਨਹੀਂ ਹੈ ਤੇ ਇਹ ਨਸ਼ੇ ਵੀ ਕਰਦਾ ਹੈ। ਇਸੇ ਰੰਜਿਸ਼ ਇਹਨੇ ਉਹਨੂੰ ਮਾਰ ਦਿੱਤਾ ਸੀਗਾ ਜੀ। ਤੇ ਉਹ ਅਸੀਂ ਇਹਨੂੰ ਅਰੈਸਟ ਕੀਤਾ ਆ ਤੇ ਕਾਫੀ ਇਹਦੇ ਵਿੱਚ, ਕਿਉਂਕਿ ਪਹਿਲਾਂ ਤੇ ਇਹ ਭਗੌੜਾ ਰਿਹਾ ਸੀਗਾ, ਉਸ ਤੋਂ ਬਾਅਦ ਇਹ ਕੋਈ ਇਨਕੁਆਇਰੀ ਵਗੈਰਾ ਲਗਾਉਂਦਾ ਰਿਹਾ, ਫਿਰ ਇਹਨੇ ਬੇਲਾਂ ਵੀ ਲਗਾਈਆਂ, ਪਰ ਅਲਟੀਮੇਟਲੀ ਸਾਨੂੰ ਕਾਮਯਾਬੀ ਮਿਲ ਗਈ, ਇਹਨੂੰ ਅਰੈਸਟ ਕਰ ਲਿਆ ਔਰ ਇਹ ਪਤਾ ਲੱਗ ਗਿਆ ਕਿ ਇਹਨੇ ਵਾਕਈ ਹੀ ਆਪਣੇ ਭਰਾ ਨੂੰ ਮਾਰਿਆ ਸੀਗਾ।
ਦੂਸਰਾ ਸਾਡੇ ਕੋਲ ਇੱਕ ਅਹ, ਸਾਡਾ ਇੱਕ ਸੱਤਵੇਂ ਮਹੀਨੇ ਦੋ ਹਜ਼ਾਰ ਪੱਚੀ ਮਾੜੀ ਟਾਂਡਾ ਇੱਕ ਪਿੰਡ ਹੈਗਾ, ਸਾਡੇ ਘੁਮਾਣ ਥਾਣੇ ਦੇ ਵਿੱਚ ਪੈਂਦਾ, ਉੱਥੇ ਰੁਪਿੰਦਰ ਸਿੰਘ ਰੋਮੀ ਦੇ ਘਰ ਦੇ ਬਾਹਰ ਰਾਤ ਨੂੰ ਗੋਲੀਆਂ ਚਲਾਈਆਂ ਗਈਆਂ ਸੀ। ਮੰਨੂ ਅਗਵਾਨ ਵੱਲੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਸੀ, ਉਹਦੇ ਗੇਟ ਤੇ ਗੋਲੀਆਂ ਮਾਰੀਆਂ ਸੀਗੀਆਂ। ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਤੇ ਕਾਫੀ ਇਹਨਾਂ ਦੀ ਇੰਸਪੈਕਟਰ ਸੀਆਈਏ ਸੁਖਰਾਜ ਸਿੰਘ ਔਰ ਐਸਐਚਓ ਘੁਮਾਣ ਦੀ ਮਿਹਨਤ ਸਦਕਾ ਉੱਥੇ ਉਹ ਜਿਹੜੇ ਅਹ, ਆਏ ਸੀਗੇ ਗੈਂਗਸਟਰ, ਜਿਨ੍ਹਾਂ ਨੇ ਗੋਲੀਆਂ, ਜਿਨ੍ਹਾਂ ਨੇ ਸ਼ੂਟਰ ਆਏ ਸੀਗੇ, ਉਹ ਅਸੀਂ ਦੋਨੋਂ ਅਰੈਸਟ ਕਰ ਲਏ ਆ। ਤੇ ਉਹਦੇ ਵਿੱਚ ਜਿਹੜਾ ਹੈਗਾ ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈਗੇ ਆ, ਉਹਨਾਂ ਦੇ ਘਰਾਂ ਚੋਂ ਹੀ ਉਹਨਾਂ ਨੂੰ ਕੀਤਾ ਆ। ਇਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਰੋਮੀ ਜਿਹੜਾ ਆ ਕਿ ਪੱਚੀ ਪੱਚੀ ਤੋਂ ਤੀਹ ਸਾਲ ਉਹ ਯੂ ਐਸ ਏ ਰਿਹਾ ਹੈ ਤੇ ਉੱਥੋਂ ਆਇਆ ਸੀਗਾ ਤੇ ਪਿੰਡ ਦੇ ਵਿੱਚ ਹੈਗਾ ਸੀਗਾ ਕਿ ਉਹਦਾ ਲਾਈਫ ਸਟਾਈਲ ਦੇਖ ਕੇ ਕਿ ਇਹਦੇ ਕੋਲ ਪੈਸੇ ਬਹੁਤ ਜ਼ਿਆਦਾ ਹੈਗੇ ਆ। ਪਹਿਲਾਂ ਤੇ ਜਿਹੜਾ ਮੰਨੂ ਅਗਵਾਨ, ਮਨਿੰਦਰ ਬਿੱਲਾ ਦਕੋਏ ਦਾ ਔਰ ਅਨਮੋਲ ਹੈ ਜਿਹੜਾ ਇਹਦੇ ਹੀ ਪਿੰਡ ਦਾ ਹੈਗਾ ਸੀਗਾ, ਇਹ ਸਾਰੇ ਪੁਰਤਗਾਲੀ ਹੈਗੇ ਆ। ਇਹਨਾਂ ਨੇ, ਅਨਮੋਲ ਨੇ, ਸਨ ਆਫ ਇਹਦਾ ਕੁਲਵਿੰਦਰ ਸਿੰਘ ਸਾਬਾ, ਇਹਨੇ ਹੀ ਇਹਨਾਂ ਨਾਲ ਕੰਟੈਕਟ ਕੀਤਾ ਵੀ ਇਹਦੇ ਕੋਲ ਪੈਸੇ ਬੜੇ ਆ, ਇਹਨੂੰ ਡਰਾਇਆ ਜਾ ਸਕਦਾ ਔਰ ਇਹਦੇ ਕੋਲੋਂ ਪੈਸੇ ਲਏ ਜਾ ਸਕਦੇ ਆ। ਉਸ ਤਹਿਤ ਸੱਤਵੇਂ ਮਹੀਨੇ ਗੋਲੀ ਉਹਦੇ ਘਰ 'ਚ ਮਾਰੀ ਸੀ, ਪਰ ਕੰਟੀਨਿਊਸਲੀ ਇਹਦੀ ਇਨਵੈਸਟੀਗੇਸ਼ਨ ਕਰਦੇ ਰਹੇ ਆ, ਉਸ ਕੇਸ ਦੇ ਵਿੱਚ ਲੱਗੇ ਰਹੇ ਆ ਔਰ ਅੰਤ ਇਹ ਕਾਮਯਾਬੀ ਮਿਲ ਗਈ। ਉਹਦੇ ਵਿੱਚ ਅਸੀਂ ਇਹ ਦੋ ਬੰਦੇ ਸੰਦੀਪ ਸਿੰਘ ਔਰ ਸਹਿਜਦੀਪ ਸਿੰਘ, ਸ- ਜਿਹੜਾ ਸ- ਸੰਦੀਪ ਸਿੰਘ ਆ ਉਹ ਮੱਧਰੇ ਪਿੰਡ ਦਾ ਹੈਗਾ ਔਰ ਸਹਿਜਦੀਪ ਸਿੰਘ ਜਿਹੜਾ ਹੈਗਾ ਉਹ ਭੱਟੀਵਾਲ ਦਾ। ਇਹਨਾਂ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈ। ਇਹਦੇ ਵਿੱਚ ਇਹਨਾਂ ਨੇ ਹੀ ਉੱਥੇ ਗੋਲੀਆਂ ਚਲਾਈਆਂ ਸੀਗੀਆਂ, ਜੋ ਕਿ ਮੇਨਲੀ ਤਾਂ ਜਿਹੜਾ ਰੁਪਿੰਦਰ ਸਿੰਘ ਰੋਮੀ ਦੇ ਪਿੰਡ ਮਾੜੀ ਟਾਂਡੇ ਦਾ ਅਨਮੋਲ ਹੈਗਾ, ਜਿਨੇ ਇਹ ਸਾਰੀ ਇਨਫੋਰਮੇਸ਼ਨ ਦਿੱਤੀ ਸੀਗੀ ਔਰ ਇਹਨਾਂ ਨੂੰ ਵੀ ਅਸੀਂ ਮੁਕੱਦਮੇ 'ਚ ਨੋਮੀਨੇਟ ਕਰ ਲਿਆ ਤੇ ਜੋ ਇਹਦੇ ਕਾਨੂੰਨ ਮੁਤਾਬਿਕ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਵੀ ਅਰੈਸਟ ਕਰਾਵਾਂਗੇ ਅਸੀਂ। ਥਰਡ, ਇੱਕ ਸਾਡਾ ਹੋਰ ਬੜੀ ਅੱਛੀ ਅਹ, ਸਾਡੀ ਰਿਕਵਰੀ ਹੋਈ ਹੈ। ਦੋ ਲੜਕੇ ਨਵਜੋਤ ਸਿੰਘ ਤੇ ਪ੍ਰਦੀਪ ਸਿੰਘ ਹੈਗੇ ਆ, ਜੇ- ਜਿਹੜੇ ਕਿ ਦੋਨੋਂ ਸਕੇ ਭਰਾ ਹੈਗੇ ਆ ਤੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਇੱਕ ਨੌਂ ਐਮਐਮ ਪਿਸਟਲ ਔਰ ਇੱਕ ਤੀਹ bore pistol with two live cartridges, ਇਹ ਅਸੀਂ ਇਹਨਾਂ ਕੋਲੋਂ ਰਿਕਵਰ ਕੀਤੇ ਆ। ਇਹ ਹੈਗੇ ਤਾਂ ਦੋਨੋਂ ਭਰਾ ਆ। ਹੁਣ ਇਹਦੇ ਵਿੱਚ ਇੱਕ ਚੀਜ਼ ਹੈਗੀ ਆ ਕਿ ਜਿਹੜਾ ਨੌਂ ਐਮਐਮ ਦਾ ਅਸੀਂ ਕੀਤਾ, ਉਹ ਸਾਡੀ ਪੁਲਿਸ ਦਾ ਹੀ ਸਰਕਾਰੀ ਵੈਪਨ ਹੈਗਾ ਤੇ ਉਹ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਰਿਕਵਰ ਹੋਇਆ। ਉਹ ਅੰਮ- ਅੰਮ੍ਰਿਤਸਰ ਦਾ ਜਸਵੰਤ ਸਿੰਘ ਇੱਕ ਏਐਸਆਈ ਹੈਗਾ, ਜਿਹਦੀ ਰਣਜੀਤ ਐਵਨਿਊ ਥਾਣੇ ਦੇ ਵਿੱਚ ਰਿਪੋਰਟ ਹੈ ਗੁੰਮਸ਼ੁਦਗੀ ਦੀ ਵੈਪਨ ਦੀ ਹੈਗੀ ਹੈ ਤੇ ਉਹਦਾ ਇਹ ਵੈਪਨ ਹੈਗਾ, ਉਹ ਵੀ ਵੈਪਨ ਅਸੀਂ ਰਿਕਵਰ ਕਰ ਲਿਆ ਤੇ ਇਹਨਾਂ ਦੋਨਾਂ ਨੂੰ ਵੀ ਅਸੀਂ ਅਰੈਸਟ ਕੀਤਾ। ਅੱਜ ਅਸੀਂ ਕੋਰਟ 'ਚ ਪੇਸ਼ ਕਰਨ ਲੱਗੇ ਇਹਨਾਂ ਨੂੰ।
ਇਹ ਤਿੰਨ।
ਨਵਜੋਤ ਤੇ ਨਵਦੀਪ ਦੋਨੋਂ ਸਕੇ ਭਰਾ ਨੇ।
ਸਰ, ਸਰਕਾਰੀ ਜਿਹੜਾ
ਇਹ ਕਰਦੇ ਕੀ? ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ? ਕੀ ਇਹ ਕ੍ਰਿਮੀਨਲ ਨੇ? ਇਹਨਾਂ ਕੋਲ ਵੈਪਨ ਕਿੱਥੋਂ ਆਏ?
ਇਹ ਜਿਹੜੇ ਆ ਜੀ, ਇਹ ਦੋਨੋਂ ਸਕੇ ਭਰਾ ਆ, ਬਟ ਇਹਨਾਂ ਦਾ ਕੰਮ ਕੋਈ ਇਦਾਂ ਹਜੇ ਤੱਕ ਜਿਹੜੀ ਪ੍ਰਾਈਮਾ ਫੇਸ਼ੀ ਸਾਡੇ ਜਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਚੀਜ਼ ਨਹੀਂ ਕੋਈ ਵੀ ਸਾਹਮਣੇ ਆਈ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈਗਾ ਹੈ। ਪਰ ਫਿਰ ਵੀ ਅਸੀਂ ਅੱਜ ਹੁਣ ਰਿਮਾਂਡ ਲੈ ਕੇ ਤੇ ਇਹਨਾਂ ਨੂੰ ਚੈਨ
ਇਹਨਾਂ ਨੇ ਇਹ ਵੈਪਨ ਕਿਤੇ ਅਹ, ਹਵਾਈ ਫਾਇਰ ਜਾਂ ਕਿਸੇ ਤਰੀਕੇ ਦਾ ਯੂਜ਼ ਕੀਤਾ?
ਹਜੇ ਤੱਕ ਇਹਨਾਂ ਨੇ ਇਸ ਵੈਪਨ ਨਾਲ ਕੁਝ ਨਹੀਂ ਕੀਤਾ। ਇਹਨਾਂ ਨੇ ਇੱਕ ਵੈਪਨ ਪੈਂਤੀ ਹਜ਼ਾਰ ਦਾ ਤੇ ਇੱਕ ਚਾਲੀ ਹਜ਼ਾਰ ਦਾ ਕਿਸੇ ਬੰਦੇ ਕੋਲੋਂ ਖਰੀਦ ਕੀਤਾ ਸੀਗਾ, ਤੇ ਉਹ ਮੈਂ ਇਸ ਟਾਈਮ ਤੇ ਮਤਲਬ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਉਹ ਅਲਰਟ ਨਾ ਹੋ ਜਾਣ, ਉਹ ਵੀ ਛੇਤੀ ਅਸੀਂ ਉਹਨਾਂ ਬੰਦਿਆਂ ਨੂੰ ਫੜ ਲਾਂਗੇ ਤੇ ਉਹ ਵੀ ਤੁਹਾਡੇ ਨਾਲ ਫਿਰ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰ।
ਜਿਹੜਾ ਉਹ ਵੈਪਨ ਆ ਪੁਲਿਸ ਮੁਲਾਜ਼ਮ ਦਾ ਜਿਹੜਾ ਮਿਸਿੰਗ ਹੋਇਆ ਸੀ, ਉਹ ਖੋਹ ਹੋਇਆ ਹੈ ਕਿ ਮਿਸਿੰਗ ਹੋਇਆ ਹੈ?
ਦੇਖੋ, ਮਿਸਿੰਗ ਦੀ ਰਿਪੋਰਟ ਹੈ ਉਹਦੀ ਕਿ ਮੇਰਾ ਕਿਤੇ ਡਿੱਗ ਪਿਆ ਸੀਗਾ ਜੀ।
ਜਿਸ ਤਰੀਕੇ ਨਾਲ ਇਹ ਗੈਂਗਸਟਰ ਫੜੇ ਗਏ, ਸ਼ੂਟਰਸ ਫੜੇ ਗਏ, ਇੱਕ ਵੱਡੀ ਚੈਨ ਬਟਾਲਾ ਪੁਲਿਸ ਨੇ ਤੋੜੀ ਹੈ, ਕੀ ਲੱਗਦਾ ਕਿ ਜਿਹੜੇ ਸਾਡੇ ਏਰੀਏ ਦੇ ਵਿੱਚ ਇਹ ਲੋਕ ਸਰਗਰਮ ਸੀ, ਇਹਦੇ ਨਾਲ ਆਮ ਪਬਲਿਕ ਨੂੰ ਕਿੰਨੀ ਕੁ ਰਾਹਤ ਮਿਲੇਗੀ?
ਦੇਖ- ਦੇਖੋ ਜੀ, ਡੈਫੀਨੇਟਲੀ ਇਹ ਹੈ ਵੀ ਇਹ ਜਿਹੜੀ ਅਹ, ਜਿਹੜੇ ਦੇਖੋ ਇਹਨਾਂ 'ਚ ਨਾ ਬਹੁਤ ਸਾਰੇ ਲੋਕ ਤਾਂ ਜਿਹੜੇ ਹੈਗੇ, ਜਿਹੜੇ ਵੀ ਫੜੇ ਗਏ, ਯੰਗਸਟਰ ਹੈਗੇ ਆ, ਕੋਈ ਵੀਹ ਤੋਂ ਇਹ ਬਾਈ ਪੱਚੀ ਸਾਲ ਦੀ ਏਜ ਦੇ ਵਿੱਚ ਵਿੱਚ ਹੀ ਹੈਗੇ ਆ, ਸਾਰੇ ਗੁੰਮਰਾਹ ਹੋਏ ਹੋਏ ਆ। ਉਹੀ ਅਕਸਰ ਅਸੀਂ ਅੱਗੇ ਵੀ ਕਹਿੰਦੇ ਆ ਕਿ ਜੇ ਬਾਹਰਲੇ ਬੈਠੇ ਜਿਹੜੇ ਹੈਗੇ, ਉਹ ਇਹਨਾਂ ਨੂੰ ਵਰਗਲਾ ਲੈਂਦੇ ਆ, ਇਹਨਾਂ ਨੂੰ ਲਾਲਚ ਦੇ ਲੈਂਦੇ ਆ, ਲਿਓਰ ਕਰਦੇ ਆ। ਮੇਨਲੀ ਤਾਂ ਇਹੀ ਕਰਦੇ ਵੀ ਤੁਹਾਨੂੰ ਅਸੀਂ ਬਾਹਰ ਸੱਦ ਲਾਂਗੇ, ਉੱਥੇ ਤੁਹਾਨੂੰ ਸੈੱਟ ਕਰਾ ਦਾਂਗੇ। ਤੇ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਅ, ਬਟਾਲਾ ਪੁਲਿਸ ਵੱਲੋਂ ਅਸੀਂ ਇਹੀ ਇਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਇਹ ਬਾਹਰ ਬੈਠੇ ਆ, ਕੰਮ ਤੁਹਾਡੇ ਕੋਲ ਕਰਾਉਣਾ ਹੈ, ਕੱਲ ਨੂੰ ਕਾਨੂੰਨ ਮੁਤਾਬਿਕ ਤੁਸੀਂ ਵੀ ਫੇਸ ਕਰਨਾ ਹੈ ਉਸ ਚੀਜ਼ ਨੂੰ।